ਲੋ ਮਿੱਤਰ ਪਿਆਰੋ, ਗਰਮੀ ਦਾ ਮੌਸਮ ਆ ਗਿਆ ਤੇ ਇੱਕ ਆਹ ਕੂਲਰ ਆ, ਜਿਵੇਂ ਯੂ ਐਸ ਬੀ ਤੇ ਚੱਲਦਾ, ਗੱਡੀ ਚਲਾਉਣਾ ਗੱਡੀ ਚਲਾ ਸਕਦੇ ਆ, ਛੋਟੇ ਬੱਚੇ ਨੂੰ ਲਾਉਣਾ ਜਾਂ ਕਿਸੇ ਡੌਗ ਨੂੰ ਲਾਉਣਾ, ਤੇ ਬਾਈ ਕੋਲ ਇਹ ਉਪਲਬਧ ਆ। ਦੁਕਾਨ ਦਾ ਐਡਰੈਸ ਪੂਰਾ?
ਬਿਲਕੁਲ ਜੀ, ਆਪਣਾ ਐਡਰੈਸ ਆ ਜੀ ਆਪੋਜ਼ਿਟ ਨਿਊ ਕੋਰਟ ਕੰਪਲੈਕਸ, ਹੁਸਨਰ ਚੌਂਕ, ਗਿੱਦੜਬਾਹਾ। ਗਿੱਦੜਬਾਹਾ ਹੁਸਨਰ ਚੌਂਕ ਦੇ ਨਾਲ ਤੁਸੀਂ ਕੋਰਟ ਦੇ ਸਾਹਮਣੇ ਆਉਂਗੇ, ਸਾਹਮਣੇ ਤੁਹਾਨੂੰ ਦਿਖ ਜੂ ਸਿੱਧੂ ਮੋਬਾਈਲਸ ਦਾ ਬੋਰਡ ਪੰਜਾਬੀ ਚ ਲਿਖਿਆ ਹੋਇਆ। ਸੋ ਇਹ ਦੀਆਂ ਜਿਹੜੀਆਂ ਲਾਭਦਾਇਕ ਜਿਹੜੇ ਹੈਗੇ ਆ, ਉਹ ਇਹ ਚੀਜ਼ਾਂ ਨੇ ਕਿ ਆਪਾਂ ਇਹਦੇ ਵਿੱਚ ਪਾਣੀ ਜਾਂ ਬਰਫ਼ ਉੱਪਰ ਪਾ ਸਕਦੇ ਆ। ਠੀਕ ਹੈ ਜੀ, ਇਹ ਪੂਰਾ ਫਿੱਟ ਹੋ ਜਾਂਦਾ। ਸੋ ਇਹਦੇ ਵਿੱਚ ਫੈਨ ਆ, ਫੈਨ ਦੀ ਸਪੀਡ ਆਪਾਂ ਕੰਟਰੋਲ ਕਰ ਸਕਦੇ ਆ। ਸੋ ਕੂਲਿੰਗ ਬਹੁਤ ਜ਼ਿਆਦਾ ਇਹਦੀ ਆਉਂਦੀ ਆ ਔਰ ਯੂ ਐਸ ਬੀ ਤੇ ਲਾ ਸਕਦੇ ਹਾਂ। ਹੁਣ ਅਸੀਂ ਲੈਪਟਾਪ ਦੇ ਵਿੱਚ ਇਹਨੂੰ ਲਾਇਆ ਹੋਇਆ, ਮੋਬਾਈਲ ਵਿੱਚ ਵੀ ਲਾ ਸਕਦੇ ਹਾਂ ਤੇ ਆਪਾਂ ਇਹਨੂੰ ਜਿਹੜਾ ਪਾਵਰ ਬੈਂਕ ਦੇ ਵਿੱਚ ਵੀ ਲਾ ਸਕਦੇ ਹਾਂ। ਇੱਕ ਪਰਸਨ ਲਈ, ਬੱਚੇ ਲਈ ਜਾਂ ਕੋਈ ਆਪਣੇ ਡੌਗ ਆ ਜਾਂ ਕਿਚਨ ਵਿੱਚ ਜਿਵੇਂ ਕੰਮ ਕਰਨਾ, ਉਹਦੇ ਲਈ ਬਹੁਤ ਵਧੀਆ ਚੀਜ਼ ਆ, ਗੱਡੀ ਚਲਾਉਣਾ। ਸੋ ਯੂ ਐਸ ਬੀ ਤੇ ਲਾ ਸਕਦੇ ਹਾਂ, ਕਰੰਟ ਦਾ ਕੋਈ ਚੱਕਰ ਨਹੀਂ, ਬਹੁਤ ਘੱਟ ਯਾਨੀ ਕਿ ਚਾਰਜਿੰਗ ਲੈਂਦਾ ਇਹ।
ਤੇ ਹੋਰ ਵੀ ਬਹੁਤ ਚੀਜ਼ਾਂ, ਸਾਰੀ ਆਪਣੀ ਅਸੈਸਰੀ ਹੈਗੀ ਫੋਨਾਂ ਦੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸੋ ਇੱਕ ਵਾਰੀ ਇਹ ਦੁਕਾਨ ਤੇ ਆ ਕੇ ਵਿਜ਼ਿਟ ਜ਼ਰੂਰ ਕਰਿਓ। ਸੋ ਅਸੈਸਰੀ ਬਿਲਕੁਲ ਸਾਰੀ ਟੋਟਲੀ ਬਾਈ ਕੋਲੋਂ ਮਿਲ ਜਾਂਦੀ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।